ਅਵਾਰਾ ਕੁੱਤਿਆਂ ਨੇ ਲਗਾਤਾਰ ਦਹਿਸ਼ਤ ਮਚਾਈ ਹੋਈ ਹੈ। ਤਾਜ਼ੇ ਮਾਮਲੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਰਾਜਾ ਸਾਂਸੀ ਥਾਣਾ ਅਧੀਨ ਪੈਂਦੇ ਪਿੰਡ ਟਪਿਆਲਾ ਦੇ ਵਿੱਚ ਅਵਾਰਾ ਕੁੱਤੇ ਨੇ ਸੱਤ ਸਾਲਾ ਮਾਸੂਮ ਬੱਚੇ ਨੂੰ ਬੁਰੀ ਤਰ੍ਹਾਂ ਵੱਢ ਲਿਆ। ਜਦੋਂ ਪਿੰਡ ਦੇ ਲੋਕਾਂ ਨੇ ਦੇਖਿਆ ਤਾਂ ਉਹ ਮੌਕੇ ਤੇ ਪਹੁੰਚੇ ਤੇ ਕੁੱਤਿਆਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ, ਪਰ ਭੁੱਖੇ ਤੇ ਅਵਾਰਾ ਕੁੱਤੇ ਬੱਚੇ ਦਾ ਪਿੱਛਾ ਨਹੀਂ ਛੱਡ ਰਹੇ ਸਨ। ਜਦੋਂ ਤੱਕ ਕੁੱਤਿਆਂ ਨੂੰ ਉੱਥੋਂ ਹਟਾਇਆ ਗਿਆ, ਉਦੋਂ ਤੱਕ ਸਹਿਬਾਜ਼ ਸਿੰਘ ਦੀ ਹਾਲਤ ਵਿਗੜ ਚੁੱਕੀ ਸੀ। ਉਸ ਨੂੰ ਤੁਰੰਤ ਨੇੜਲੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਪਿੰਡ ਦੇ ਲੋਕਾਂ ਨੇ ਤੇ ਪਰਿਵਾਰ ਨੇ ਦੱਸਿਆ ਕਿ ਸਹਿਬਾਜ਼ ਸਿੰਘ ਪਿੰਡ ਦੇ ਸਕੂਲ ਦੇ ਵਿੱਚ ਪੜ੍ਹਦਾ, ਉਸ ਦਾ ਪਿਤਾ ਸਰਬਜੀਤ ਸਿੰਘ ਵਿਦੇਸ਼ ਦੇ ਵਿੱਚ ਕੰਮ ਕਰਦਾ ਹੈ ਅਤੇ ਉਸ ਦੀ ਮਾਤਾ ਕੁਝ ਸਾਲ ਪਹਿਲਾਂ ਪਰਿਵਾਰ ਛੱਡ ਕੇ ਆਪਣੇ ਨਾਨਕੇ ਘਰ ਚਲੀ ਗਈ ਸੀ। ਸਹਿਬਾਜ਼ ਹੁਣ ਆਪਣੀ ਛੋਟੀ ਭੈਣ ਦੇ ਨਾਲ ਆਪਣੇ ਦਾਦਾ ਦਾਦੀ ਦੇ ਨਾਲ ਰਹਿੰਦਾ ਹੈ ਤੇ ਸਕੂਲ ਤੋਂ ਬਾਅਦ ਉਸਦੇ ਦਾਦਾ ਸਹਿਬਾਜ਼ ਸਿੰਘ ਨੂੰ ਘਰ ਲੈ ਆਇਆ। ਘਰ ਪਹੁੰਚਣ ਤੋਂ ਬਾਅਦ ਉਹ ਸਕੂਲ ਦਾ ਬੈਗ ਰੱਖ ਕੇ ਬਾਹਰ ਖੇਡਣ ਲਈ ਚਲਾ ਗਿਆ ਤੇ ਕੁਝ ਦੇਰ ਉਹ ਪਤੰਗ ਦੇ ਪਿੱਛੇ ਪਰਿਵਾਰ ਦੇ ਦੂਰ ਦੁਰਾਡੇ ਖੇਤਾਂ ਵਿੱਚ ਚਲਾ ਗਿਆ, ਜਿੱਥੇ ਬੈਠੇ ਅਵਾਰਾ ਕੁੱਤਿਆਂ ਨੇ ਉਸ ਨੂੰ ਨੋਚ ਲਿਆ ਤੇ ਉਸ ਦੀ ਮੌਤ ਹੋ ਗਈ।
ਇਹ ਬੱਚਾ ਸਾਡਾ ਭਤੀਜਾ ਹੀ, ਇਹ ਅੱਠ ਕੁ ਸਾਲ, ਸਾਢੇ ਕੁ ਸੱਤ ਸਾਲ ਉਮਰ ਸੀ ਇਹਦੀ। ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ, ਸਕੂਲੇ ਛੁੱਟੀ ਸੀ ਤੇ ਆਉਂਦਾ ਹੀ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ। ਬਾਹਰ ਕੁੱਤਿਆਂ ਦੀ ਢਾਣੀ ਨੇ ਢਾਹ ਲਿਆ ਤੇ ਮਾਰ ਹੀ ਦਿੱਤਾ।
ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਿੱਦਾਂ ਇਹ ਮਤਲਬ ਕੁੱਤਿਆਂ ਨੇ ਫੜਿਆ?
ਜਦੋਂ ਵੇਖਿਆ ਪਰਿਓਂ ਬੰਦੇ ਆਏ, ਓਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ। ਦੂਰ ਸਨ ਬੰਦੇ, ਛੇਤੀ ਨਹੀਂ ਵੇਖਿਆ।
ਅੱਛਾ ਜੀ।
ਕੀ ਗੱਲ, ਅਵਾਰਾ ਕੁੱਤੇ ਜ਼ਿਆਦਾ ਫਿਰ ਰਹੇ ਜੀ ਇੱਥੇ?
ਅਵਾਰਾ ਕੁੱਤੇ ਪਿੰਡ ਪਿੰਡ ਹੀ ਜ਼ਿਆਦੇ ਆ। ਤਰਾਸਦੀ ਆ ਵੀ ਜੇ ਕੁੱਤੇ ਬੰਦਾ ਮਾਰ ਦੇਣ, ਕੋਈ ਪੁੱਛ ਗਿੱਛ ਨਹੀਂ ਗੀ। ਕਿਤੇ ਜੇ ਕਿਤੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਤੇ ਉਹ ਉਹ ਉਹਦਾ ਪਰਚਾ। ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ। ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ। ਇੱਕੋ ਪੋਤਰਾ ਸੀ, ਪੁੱਤ ਵਿਦੇਸ਼ ਰਹਿੰਦਾ, ਨੂੰਹ ਉਹਦੀ ਚਲੇ ਗਈ ਆ।
ਇਹ ਜਿਹੜਾ ਜਿੱਥੇ ਉਹ
ਦੋਵੇਂ ਜੀਅ ਹੈਗੇ ਸੀ, ਆਹਰੇ ਲੱਗੇ ਸੀ, ਉਹਨਾਂ ਦਾ ਅੱਜ ਲੱਕ ਟੁੱਟ ਗਿਆ। ਇਹ ਸਰਕਾਰ ਦੇ ਕਾਰਨਾਮਿਆਂ ਨਾਲ।
ਜਿੱਥੇ ਉਹ ਪੈਲੀ 'ਚ ਵੇਖਿਆ ਗਿਆ, ਉੱਥੇ ਹੱਡੋ ਰੋਈ ਆ ਜਾਂ ਉਸ ਤਰ੍ਹਾਂ ਹੀ ਜਾਨਵਰ ਲਿਆ ਕੇ ਖਾਂਦੇ ਰਹਿੰਦੇ ਆ ਕੋਈ ਕੱਟਿਆਂ ਬੱਚਿਆਂ ਨੂੰ?
ਆ ਡੋਰੋੜਾ ਹੈ ਹੀ ਕਿਤੇ ਨਹੀਂ ਗਿਆ, ਕੋਈ ਕਢਾਉਂਦਾ ਨਹੀਂ ਗਿਆ। ਉੱਥੇ ਡੰਗਰ ਕਿਸੇ ਨੇ ਸੁੱਟਿਆ ਸੀ, ਮਰਿਆ। ਸੜਕ ਦੇ ਲਾਗੇ ਸੁੱਟ ਦਿੰਦੇ ਆ ਲੋਕ, ਪ੍ਰਬੰਧ ਕੋਈ ਹੈ ਨਹੀਂ ਗਾ। ਉੱਥੇ ਕਿਤੇ ਕੱਟੇ ਕੁੱਠੇ ਹੋਏ ਸੀ। ਇਹ ਬੱਚਾ ਕਿਤੇ ਗਿਆ, ਕਿਤੇ ਗੁੱਡੀ ਗੱਡੀ ਦੇ ਮਗਰ ਭੱਜਾ ਸੀ।
ਖੈਰ, ਦੇਖਿਆ ਜਾਵੇ ਤਾਂ ਆਵਾਰਾ ਕੁੱਤਿਆਂ ਕਰਕੇ ਹੁਣ ਤੱਕ ਕਈ ਬੱਚਿਆਂ ਦੀ ਜਾਨ ਜਾ ਚੁੱਕੀ ਹੈ, ਤਾਂ ਆਪਣੇ ਬੱਚਿਆਂ ਦਾ ਹੁਣ ਖਾਸ ਧਿਆਨ ਰੱਖਿਆ ਜਾਵੇ। Bureau report, Chankata T V.